ਜਮਾ ਨਾ ਕੋਈ ਫਰੇਮ ਲਵੇ ਨਾ ਲੈਣਾ ਦੇਣਾ ਨਹੀਂ।
ਵਾਓ ਸਰ, ਮੈਨੂੰ ਭੇਜਿਓ, ਮੈਂ ਆਪਣੀ ਸੱਸ ਨੂੰ ਭੇਜਾਂਗੀ ਫੋਟੋ।
ਚਲ ਠੀਕ ਹੈ।
ਇਹ ਕੁੜੀ ਦਾ ਇੱਕ ਮੈਂ ਖਾਸੀਅਤ ਵੇਖੀ, ਜਿੰਨਾ ਕੁਛ ਇਹ ਆਪਦੀ ਸੱਸ ਨੂੰ ਭੇਜਦੀ ਭਾਈ।
ਵੀਡੀਓ ਨਾ ਬਣਾਓ, ਸੱਚੀ ਵੀਡੀਓ ਚਲੀ ਜਾਣੀ ਉੱਥੇ।
ਤੇ ਵੀਡੀਓ ਚਲੀ ਜਾਣੀ, ਆਪਾਂ ਕਿਹੜਾ ਕੁਛ ਗਲਤ ਕਹਿਣ ਡਏ, ਸੱਚ ਦੀ ਇੱਜ਼ਤ ਕਰਨ ਡਏ।
ਮੈਂ ਆਪਣੀ ਸੱਸ ਨੂੰ ਬਹੁਤ ਪਿਆਰ ਕਰਦੀ ਹਾਂ।
ਚਲੋ, ਬੜੀ ਵਧੀਆ ਗੱਲ ਜੀ। ਸੱਸਾਂ ਅਸਲੀ ਮਾਵਾਂ ਜਿਹੜੀਆਂ ਹੁੰਦੀਆਂ, ਸੱਸਾਂ ਹੀ ਹੁੰਦੀਆਂ, ਜੇ ਜਾਣਗੇ ਤੇ, ਕਿਉਂਕਿ ਸਾਰੀ ਉਮਰ ਉਹਦੇ ਨਾਲ ਕੱਟਣੀ ਹੁੰਦੀ ਹੈ।
ਬਿਲਕੁਲ ਸਰ, ਸੱਸ ਆਪਾਂ ਨੂੰ ਆਪਦਾ ਪੁੱਤ ਜੰਮ ਕੇ, ਪਾਲ ਕੇ, ਕਿਵੇਂ ਕਿਵੇਂ ਕਰਕੇ ਆਪਣੇ ਆਪਾਂ ਨੂੰ ਸੌਂਪ ਦਿੰਦੀ ਹੈ, ਤੇ ਫਿਰ ਉਹਦੇ ਬਾਰੇ ਵੀ ਤੇ ਸੋਚੋ। ਹੈਨਾ?
ਬਿਲਕੁਲ, ਬਿਲਕੁਲ।
ਮੁੜ ਕੇ ਪੁੱਤ ਇਹੋ ਜਿਹੇ ਵੀ ਕਈ ਹੁੰਦੇ ਨੇ, ਜਨਾਨੀਆਂ ਦੇ ਬਣ ਕੇ ਰਹਿ ਜਾਂਦੇ ਨੇ, ਮਾਵਾਂ ਨੂੰ ਪੁੱਛਦੇ ਹੀ ਨਹੀਂ।
ਪੁੱਛਦੇ ਨੌਵਾਂ ਚੰਗੀਆਂ ਹੋਣ ਨਾ।
ਪਰ ਆਪਾਂ ਨਹੀਂ ਇਹੋ ਜਿਹੇ ਹੈਗੇ। ਆਪਾਂ ਕਹਿੰਦੇ ਸਾਰਿਆਂ ਨਾਲੋਂ ਪਹਿਲਾਂ ਮਾਂ ਜ਼ਰੂਰੀ ਹੈ, ਕਿ ਨਹੀਂ?
ਬਿਲਕੁਲ।
ਜਿਹਨੇ ਸਹੀ ਸਲਾਮਤ ਸਾਨੂੰ ਰੱਖ ਕੇ ਦਿੱਤਾ।
ਬਿਲਕੁਲ। ਚਲੋ, ਆਪਾਂ ਨਾ ਚੱਲੀਏ ਹੁਣ ਭਾਈ, ਹੁਣ ਟਾਈਮ ਨਾ ਖਰਾਬ ਕਰੋ। ਚਲੋ ਮੁੰਡਿਓ।
ਆ ਜਾਓ ਫਿਰ।
ਚੱਲ ਮਾੜਾ ਅੱਗੇ ਜੋ, ਆਓ ਤੇ ਕੈਮਰੇ ਦੇ ਨਾਲ ਖਲੋ, ਇੱਕ ਤੁਹਾਨੂੰ ਦੱਸਦਾ ਗੱਲ। ਆਪਣਾ ਡਿੰਪਲ ਜੀ।
ਪੁਲ ਡਿੱਗਣ ਦੀ ਵੀਡੀਓ ਬਣਾਉਣੀ।
ਅਟਵਾਲ ਫਿਲਮ ਪ੍ਰੋਡਕਸ਼ਨ ਦੀ ਅਸੀਂ ਅੱਜ ਸ਼ੂਟਿੰਗ ਤੇ ਕੰਪਲੀਟ ਕਰਨੇ ਆ। ਇਹਦੇ ਤੇ ਵਧੀਆ ਵਧੀਆ ਫਿਲਮਾਂ ਪਾ ਰਹੇ ਆ। ਸਿਰਫ 2-3 ਮਿੰਟ ਦਾ ਬੋਲ ਦਿਓ ਵੀ ਸਾਰਿਆਂ ਨੇ ਇਸ ਚੈਨਲ ਤੇ ਜਾਣਾ ਤੇ ਸਬਸਕ੍ਰਾਈਬਰ ਕਰੋ, ਫੇਸਬੁੱਕ ਪੇਜ।
ਫੋਲੋ ਕਰੋ, like and share.
Atwal film production, ਠੀਕ ਹੈ। ਕਰੋ, ਇਧਰ ਇਕੱਠੇ ਖਲੋ।
ਚਲੋ ਵੀ, ਫਿਲਮ ਖਤਮ ਕਰ ਰਹੇ ਹਾਂ ਅੱਜ?
ਨਹੀਂ ਵੀ ਆਹ ਸ਼ੂਟ ਸਾਡੇ ਚੱਲੀ ਜਾਂਦੇ ਲਗਾਤਾਰ।
ਓਕੇ, ਓਕੇ, ਚਲੋ।
ਤੇ ਸਾਡੇ ਇਹਦੇ ਤੇ ਨਵੀਆਂ ਨਵੀਆਂ ਹੀ ਫਿਲਮਾਂ ਪਾਉਣੀਆਂ ਕਰਨੀਆਂ। ਸਾਰੇ ਭਾਈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਰਾਂ।
ਮੈਨੂੰ ਨਿਕਲ ਲੈਣ ਦਿਓ ਯਾਰ, ਤੁਸੀਂ ਖੜੋ।
ਆ ਕਿਸੇ ਨੇ ਦੇਖ ਲਿਆ ਨਾ, ਹੋਰ ਸਿਆਪਾ ਪੈ ਜੂ।
ਹੱਥ ਜੋੜੇ, ਵੇਖੀਂ ਕਿਤੇ ਊਚ ਨੀਚ ਨਾ ਕਰ ਦੇਈਂ। ਰਹਿੰਦਾ ਵੀ ਸਿਆਪੇ ਨੂੰ ਫੜਾ ਦੇ ਮੈਨੂੰ। ਇਹਦਾ ਤਾਂ ਕੁਛ ਕਰਨਾ ਹੀ ਪੈਣਾ। ਏਦਾਂ ਤਾਂ ਹੱਲ ਨਹੀਂ ਹੋਣਾ। ਚੱਲ, ਲਾਉਂਦੇ ਕੋਈ ਹਿਸਾਬ ਕਿਤਾਬ।
ਬਸ, ਹੁਣ ਮੈਨੂੰ ਪਾਣੀ 'ਚ ਫੜ ਕੇ ਰੱਖੋ, ਮੈਂ ਥੱਲੇ ਸੀ ਲਿਆ।
ਪਕੜੋ।
ਯਾਰ, ਸੂਟ ਦੇਖਿਓ, ਕਿੰਨਾ ਸੋਹਣਾ ਸੂਟ ਹੈ।
ਯਾਰ ਮਿਲ ਜਾਂਦੇ ਮੋਗੇ ਬੜੇ ਜ਼ਬਰਦਸਤ।
ਤੁਹਾਨੂੰ ਵੈਸੇ ਵਹਿਮ ਹੀ ਆ, ਮੂੰਹ ਤਾਂ ਪਹਿਲਾਂ ਹੀ ਸੋਹਣਾ ਸੀ ਤੁਹਾਡਾ।
ਸਰ, ਬ੍ਰਾਂਡ ਹੈ ਇਹ, ਬੁਰਸ਼ ਤਾਂ ਨਾਲ ਦੇਣਗੇ।
ਆਹ ਵੇਖੋ।
ਇਹ ਤਾਂ ਚੱਲ ਠੀਕ ਕਰ ਲੈਂਦੇ, ਰੋਜੀ ਤਾਂ ਸਗੋਂ ਮੰਨ ਕੇ ਚਲੋ ਵੀ ਪਹਿਲਾਂ ਸਹੀ ਹੁੰਦਾ ਤੇ ਮੇਕਅਪ ਕਰਕੇ ਹੋਰ ਹੀ ਕਰ
ਜੱਖੜਾਂ ਹੀ ਕੱਢ ਲੈਂਦੀ ਆ ਆਪਦੀ।
ਆਹ ਵੇਖੋ, ਪਿਓ ਦਾ ਨਾਂ ਸੋਮ ਲਾਲ ਚੱਲਣ ਡਿਆ ਅਜੇ ਤੱਕ ਆਨਲਾਈਨ।
ਸੋਮ ਲਾਲ?
ਹਾਂਜੀ। ਇਹ ਪੁਰਾਣਾ ਹੀ ਚੱਲੀ ਜਾ ਰਿਹਾ।
ਲਓ ਜੀ, ਆਹ ਸਾਡੀ ਕੁੜੀ ਵੀ ਤਿਆਰ ਹੋ ਗਈ। ਵੇਖੋ ਕੀ ਬਣਦਾ ਜੁੜਦਾ ਯੂਟਿਊਬਰਾਂ ਦਾ ਹਾਲ। ਚੌਂਕੇ ਤੇ ਬਹਾ ਕੇ ਕੁੜੀਆਂ ਤਿਆਰ ਕਰ ਲੈਂਦੇ।
ਮੈਂ ਤਾਂ ਇੱਕ ਗੱਲ ਸੋਚ ਰਹੀ, ਜੇ ਨਾ ਕੁਛ ਲੋਟ ਆਇਆ ਨਾ, ਮੈਂ ਆਪ ਹੀ ਚਲੀ ਜਾਊਂਗੀ। ਤੇ ਤੇਥੋਂ ਤਾਂ ਕੁਛ ਹੋਣਾ ਨਹੀਂ, ਤੂੰ ਮੇਰੀ ਚੂੜੀਆਂ ਪਾ ਦੇ।
ਗੱਲ ਫਿਰ ਉੱਥੇ ਲਾ ਲਈ ਹੁਣ। ਤੈਨੂੰ ਵੀ ਤਾਂ ਪਤਾ, ਪਹਿਲਾਂ ਵੀ ਤੈਨੂੰ ਕਿਹਾ ਸੀ ਕੁਝ ਦੇ ਦੇ।
ਐ ਨਹੀਂ ਮਰਦਾ ਉਹ ਤੇਰੇ ਵਾਂਗੂ। ਉਹਦੇ 'ਚ ਵੀ ਸਕੀਮ ਲਾਉਣੀ ਪੈਣੀ ਹੈ। ਜਿਵੇਂ ਤੂੰ ਹੁਣ ਸਕੀਮਾਂ ਲਾ ਰਿਹਾ ਨਾ ਜ਼ਮੀਨ ਲੈਣ ਪਿੱਛੇ, ਜਾਇਦਾਦ ਆਪਣੇ ਨਾਂ ਕਰਾਉਣ ਪਿੱਛੇ, ਉਦਾਂ ਹੀ ਇਹਦੇ ਵਾਸਤੇ ਵੀ ਕੋਈ ਸਕੀਮ ਲਾ ਲਾ।
ਸਕੀਮ ਪਾਉਣੀ।
ਜਿੱਥੇ ਕਿਸੇ ਨੂੰ ਦੇਖ ਲਿਆ ਫੇਰ। ਘੱਟ ਆਉਂਦੇ ਜਾਂਦੇ ਆ। ਮਾੜੇ ਟਾਈਮ ਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ। ਚੱਲ ਹੁਣ ਮੈਂ ਤੈਨੂੰ ਸੱਚੀ, ਮੇਰਾ ਤਾਂ ਮੂਡ ਹੀ ਨਹੀਂ ਹੈਗਾ ਵੀ ਤੇਰੇ ਨਾਲ ਕੋਈ ਗੱਲ ਕਰਾਂ। ਹੁਣ ਜਦੋਂ ਮੈਂ ਤੈਨੂੰ ਫੋਨ ਕਰੂੰਗੀ ਨਾ, ਬਸ ਫੋਨ ਚੱਕ ਲਈ, ਕਿਤੇ ਉਹ ਤੋਂ ਪਹਿਲਾਂ ਮੈਨੂੰ ਤੈਨੂੰ ਮਾਰਨਾ ਪੈ ਜਾਊਗਾ। ਚੱਲ ਹੁਣ, ਧਿਆਨ ਹੀ ਹੈ ਮੇਰਾ, ਜਲਦੀ ਆ।
ਮਾਮਾ ਉਹ ਚਲੇ ਵੀ ਗਏ।
ਇਹ ਆਵਾਜ਼ ਆਉਣ ਡਈ ਸੀ ਨਾ ਮੈਨੂੰ, ਮੈਂ ਤਾਂ ਨਹੀਂ ਕੱਟਿਆ। ਓਕੇ।